ਮੈਂ ਸਭ ਨੂੰ, ਪਬਲਿਕ ਨੂੰ, ਰਿਸ਼ਤੇਦਾਰਾਂ ਨੂੰ, ਮੈਂ ਸਾਰੀ ਪਬਲਿਕ ਨੂੰ, ਚੰਡੀਗੜ੍ਹ ਪੁਲਿਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਬਜ਼ੁਰਗ ਹਾਂ, ਗਰੀਬ ਫੈਮਿਲੀ ਹਾਂ ਅਸੀਂ।
ਮੀਡੀਆ।
ਪਤੀ ਮੇਰੇ ਡਰਾਈਵਰ ਨੇ, ਡਰਾਈਵਰ ਵਿੱਚ ਰਹਿ ਕੇ, ਡਰਾਈਵਰੀ ਕਰਕੇ ਮੇਰੇ ਪਤੀ ਨੇ ਮੇਰੇ ਬੇਟੇ ਨੂੰ ਪੜ੍ਹਾਇਆ। ਅਸੀਂ ਬਹੁਤ ਮਿਹਨਤ ਕੀਤੀ, ਮੈਂ ਵੀ ਸਿਲਾਈ ਕਰ ਕਰਕੇ ਗਰੀਬੀ ਵਿੱਚ ਅਸੀਂ ਬੱਚੇ ਨੂੰ ਪੜ੍ਹਾ ਕੇ ਇੱਥੋਂ ਤੱਕ ਕੀਤਾ। ਤਾਂ ਮੈਂ ਸਾਰਿਆਂ ਨੂੰ, ਸਾਰੇ ਸੰਸਾਰ ਨੂੰ, ਸਭ ਨੂੰ ਕਹਿੰਦੀ ਹਾਂ ਕਿ ਅੱਗੇ ਆਓ, ਸਾਨੂੰ ਇਨਸਾਫ ਦਿਵਾਓ। ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲੇਗਾ, ਸਾਡੇ ਅਸੀਂ ਬਹੁਤ ਬਜ਼ੁਰਗ ਹਾਂ, ਸਾਡੇ ਕੋਲ ਅਸੀਂ ਇਹ ਉਹਦਾ ਦੇਣ ਨਹੀਂ ਦੇ ਸਕਦੇ। ਅਸੀਂ ਬਜ਼ੁਰਗ ਹਾਂ, ਸਾਡਾ ਸਾਥ ਦਿਓ। ਜਿੰਨੀ ਦੇਰ ਤੁਸੀਂ ਸਾਥ ਦਿਓਗੇ ਤਾਂ ਤਾਂ ਹੀ ਸਾਡਾ ਕੁਝ ਅੱਗੇ ਬਣੇਗਾ। ਮੇਰੀ ਪਬਲਿਕ ਅੱਗੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਡਾ ਸਾਥ ਦਿਓ, ਸਾਡੇ ਨਾਲ ਖੜੇ ਹੋ।
ਜੇ ਕੁਲਦੀਪ ਨੂੰ ਅਰੈਸਟ ਨਹੀਂ ਕੀਤਾ।
ਜਿੰਨੀ ਦੇਰ ਕੁਲਦੀਪ ਅਰੈਸਟ ਨਹੀਂ ਹੋਏਗਾ, ਅਸ ਮੈਂ ਆਪਦੇ ਪੁੱਤਰ ਦੀ, ਜਵਾਨ ਪੁੱਤਰ ਦੀ ਮੈਂ ਸੰਸਕਾਰ ਨਹੀਂ ਕਰਨਾ ਬੇਟੇ ਦਾ, ਮੈਂ ਆਪਣੇ ਬੇਟੇ ਦਾ ਸੰਸਕਾਰ ਨਹੀਂ ਕਰਨਾ।
ਸੰਸਕਾਰ ਨਹੀਂ ਕਰਨਾ।
ਮੈਨੂੰ ਇਨਸਾਫ ਚਾਹੀਦਾ। ਹੇ ਦੁਨੀਆ ਦੇ ਲੋਕੋ, ਮੇਰੇ ਨਾਲ ਖੜੋ, ਮੈਨੂੰ ਇਨਸਾਫ ਦਿਵਾਓ। ਇਸ ਚੰਡੀਗੜ੍ਹ ਪੁਲਿਸ ਨੂੰ ਮੈਂ ਕਹਿੰਦੀ ਹਾਂ ਕਿ ਇਸ ਨੂੰ, ਕੁਲਦੀਪ ਸਿੰਘ ਨੂੰ, ਜਦੋਂ ਅਸੀਂ ਕੰਪਲੇਂਟ 'ਚ ਉਹਦਾ ਨਾਮ ਲਿਖਾਇਆ ਤੇ ਇਹਨਾਂ ਨੇ ਕਿਉਂ ਨਹੀਂ ਇਹ ਅਰੈਸਟ ਕੀਤਾ? ਸਾਡਾ ਇਨਸਾਫ ਹੋਣਾ ਚਾਹੀਦਾ, ਉਹ ਅਰੈਸਟ ਹੋਣਾ ਚਾਹੀਦਾ। ਉਹਦੇ ਅਰੈਸਟ ਤੋਂ ਬਿਨਾਂ ਅਸੀਂ ਸੰਸਕਾਰ ਨਹੀਂ ਕਰਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਾਡੇ ਅੱਖਾਂ ਦੇ ਸਾਹਮਣੇ ਸਾਡੇ ਪੁੱਤ, ਜਵਾਨ ਪੁੱਤ ਨੂੰ ਜਿਹੜਾ ਉਹਨਾਂ ਨੇ ਗੋਲੀਆਂ ਮਾਰ ਕੇ ਮਾਰਤਾ। ਅਸੀਂ ਅਸੀਂ ਦੇਖਦੇ ਰਹਿ ਗਏ ਜੀ, ਹੱਥ ਮਲਦੇ ਰਹਿ ਗਏ। ਅਸੀਂ ਅੱਗੇ ਵੀ ਨਹੀਂ ਆ ਸਕਦੇ, ਇੰਨਾ ਸਾਨੂੰ ਮੌਕਾ ਨਹੀਂ ਦਿੱਤਾ ਕਿ ਮੈਂ ਅੱਗੇ ਆ ਜਾ ਕਿ ਗੋਲੀਆਂ ਮੇਰੀਆਂ ਮੇਰੇ ਲੱਗ ਜਾਣ, ਕੋਈ ਗੱਲ ਨਹੀਂ, ਪਰ ਇੰਨਾ ਮੌਕਾ ਨਹੀਂ ਦਿੱਤਾ ਜੀ। ਉਹਨਾਂ ਨੇ ਪੰਜ ਗੋਲੀਆਂ ਚਲਾਈਆਂ, ਜਿਹਦੇ ਚ ਦੋ ਗੋਲੀਆਂ ਮੇਰੇ ਬੇਟੇ ਤੇ ਲੱਗੀਆਂ, ਇੱਥੇ ਹਾਰਟ ਵਿੱਚ ਮਾਰੀ ਸਿੱਧੀ ਗੋਲੀ ਉਹਨਾਂ ਨੇ, ਨੇੜਿਓਂ ਮਾਰੀ ਬਿਲਕੁਲ ਗੋਲੀ ਵੀ ਤਾਂ ਕਿ ਬਚੇ ਨਾ, ਨਾਲੇ ਆਵਾਜ਼ ਵੀ ਘੱਟ ਆਈ। ਤੋ ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਸਾਰੇ ਆਪਣੇ ਪਬਲਿਕ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਲੋਕਾਂ ਨੂੰ ਵੀ ਸਾਡਾ ਸਾਥ ਦਿਓ ਤੇ ਇਹ ਸਾਨੂੰ ਇਨਸਾਫ ਦਿਵਾਓ।
ਮੈਂ ਸਭ ਨੂੰ, ਪਬਲਿਕ ਨੂੰ, ਰਿਸ਼ਤੇਦਾਰਾਂ ਨੂੰ, ਮੈਂ ਸਾਰੀ ਪਬਲਿਕ ਨੂੰ, ਚੰਡੀਗੜ੍ਹ ਪੁਲਿਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਬਜ਼ੁਰਗ ਹਾਂ, ਗਰੀਬ ਫੈਮਿਲੀ ਹਾਂ ਅਸੀਂ।
ਮੀਡੀਆ।
ਪਤੀ ਮੇਰੇ ਡਰਾਈਵਰ ਨੇ, ਡਰਾਈਵਰ ਵਿੱਚ ਰਹਿ ਕੇ, ਡਰਾਈਵਰੀ ਕਰਕੇ ਮੇਰੇ ਪਤੀ ਨੇ ਮੇਰੇ ਬੇਟੇ ਨੂੰ ਪੜ੍ਹਾਇਆ। ਅਸੀਂ ਬਹੁਤ ਮਿਹਨਤ ਕੀਤੀ, ਮੈਂ ਵੀ ਸਿਲਾਈ ਕਰ ਕਰਕੇ ਗਰੀਬੀ ਵਿੱਚ ਅਸੀਂ ਬੱਚੇ ਨੂੰ ਪੜ੍ਹਾ ਕੇ ਇੱਥੋਂ ਤੱਕ ਕੀਤਾ। ਤਾਂ ਮੈਂ ਸਾਰਿਆਂ ਨੂੰ, ਸਾਰੇ ਸੰਸਾਰ ਨੂੰ, ਸਭ ਨੂੰ ਕਹਿੰਦੀ ਹਾਂ ਕਿ ਅੱਗੇ ਆਓ, ਸਾਨੂੰ ਇਨਸਾਫ ਦਿਵਾਓ। ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲੇਗਾ, ਸਾਡੇ ਅਸੀਂ ਬਹੁਤ ਬਜ਼ੁਰਗ ਹਾਂ, ਸਾਡੇ ਕੋਲ ਅਸੀਂ ਇਹ ਉਹਦਾ ਦੇਣ ਨਹੀਂ ਦੇ ਸਕਦੇ। ਅਸੀਂ ਬਜ਼ੁਰਗ ਹਾਂ, ਸਾਡਾ ਸਾਥ ਦਿਓ। ਜਿੰਨੀ ਦੇਰ ਤੁਸੀਂ ਸਾਥ ਦਿਓਗੇ ਤਾਂ ਤਾਂ ਹੀ ਸਾਡਾ ਕੁਝ ਅੱਗੇ ਬਣੇਗਾ। ਮੇਰੀ ਪਬਲਿਕ ਅੱਗੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਡਾ ਸਾਥ ਦਿਓ, ਸਾਡੇ ਨਾਲ ਖੜੇ ਹੋ।
ਜੇ ਕੁਲਦੀਪ ਨੂੰ ਅਰੈਸਟ ਨਹੀਂ ਕੀਤਾ।
ਜਿੰਨੀ ਦੇਰ ਕੁਲਦੀਪ ਅਰੈਸਟ ਨਹੀਂ ਹੋਏਗਾ, ਅਸ ਮੈਂ ਆਪਦੇ ਪੁੱਤਰ ਦੀ, ਜਵਾਨ ਪੁੱਤਰ ਦੀ ਮੈਂ ਸੰਸਕਾਰ ਨਹੀਂ ਕਰਨਾ ਬੇਟੇ ਦਾ, ਮੈਂ ਆਪਣੇ ਬੇਟੇ ਦਾ ਸੰਸਕਾਰ ਨਹੀਂ ਕਰਨਾ।
ਸੰਸਕਾਰ ਨਹੀਂ ਕਰਨਾ।
ਮੈਨੂੰ ਇਨਸਾਫ ਚਾਹੀਦਾ। ਹੇ ਦੁਨੀਆ ਦੇ ਲੋਕੋ, ਮੇਰੇ ਨਾਲ ਖੜੋ, ਮੈਨੂੰ ਇਨਸਾਫ ਦਿਵਾਓ। ਇਸ ਚੰਡੀਗੜ੍ਹ ਪੁਲਿਸ ਨੂੰ ਮੈਂ ਕਹਿੰਦੀ ਹਾਂ ਕਿ ਇਸ ਨੂੰ, ਕੁਲਦੀਪ ਸਿੰਘ ਨੂੰ, ਜਦੋਂ ਅਸੀਂ ਕੰਪਲੇਂਟ 'ਚ ਉਹਦਾ ਨਾਮ ਲਿਖਾਇਆ ਹੈ ਤੇ ਇਹਨਾਂ ਨੇ ਕਿਉਂ ਨਹੀਂ ਇਹ ਅਰੈਸਟ ਕੀਤਾ? ਸਾਡਾ ਇਨਸਾਫ ਹੋਣਾ ਚਾਹੀਦਾ, ਉਹ ਅਰੈਸਟ ਹੋਣਾ ਚਾਹੀਦਾ। ਉਹਦੇ ਅਰੈਸਟ ਤੋਂ ਬਿਨਾਂ ਅਸੀਂ ਸੰਸਕਾਰ ਨਹੀਂ ਕਰਨਾ।
ਹਾਂਜੀ, ਬਿਲਕੁਲ ਜੀ, ਅਹ ਬਿਲਕੁਲ ਸਾਡੇ ਅੱਖਾਂ ਦੇ ਸਾਹਮਣੇ ਸਾਡੇ ਪੁੱਤ, ਜਵਾਨ ਪੁੱਤ ਨੂੰ ਜਿਹੜਾ ਉਹਨਾਂ ਨੇ ਗੋਲੀਆਂ ਮਾਰ ਕੇ ਮਾਰਤਾ। ਅਸੀਂ ਅਸੀਂ ਦੇਖਦੇ ਰਹਿ ਗਏ ਜੀ, ਹੱਥ ਮਲਦੇ ਰਹਿ ਗਏ। ਅਸੀਂ ਅੱਗੇ ਵੀ ਨਹੀਂ ਆ ਸਕਦੇ, ਇੰਨਾ ਸਾਨੂੰ ਮੌਕਾ ਨਹੀਂ ਦਿੱਤਾ ਕਿ ਮੈਂ ਅੱਗੇ ਆ ਜਾ ਕਿ ਗੋਲੀਆਂ ਮੇਰੀਆਂ ਮੇਰੇ ਲੱਗ ਜਾਣ, ਕੋਈ ਗੱਲ ਨਹੀਂ, ਪਰ ਇੰਨਾ ਮੌਕਾ ਨਹੀਂ ਦਿੱਤਾ ਜੀ। ਉਹਨਾਂ ਨੇ ਪੰਜ ਗੋਲੀਆਂ ਚਲਾਈਆਂ, ਜਿਹਦੇ ਚ ਦੋ ਗੋਲੀਆਂ ਮੇਰੇ ਬੇਟੇ ਤੇ ਲੱਗੀਆਂ, ਇੱਥੇ ਹਾਰਟ ਵਿੱਚ ਮਾਰੀ ਸਿੱਧੀ ਗੋਲੀ ਉਹਨਾਂ ਨੇ, ਨੇੜਿਓਂ ਮਾਰੀ ਬਿਲਕੁਲ ਗੋਲੀ ਵੀ ਤਾਂ ਕਿ ਬਚੇ ਨਾ, ਨਾਲੇ ਆਵਾਜ਼ ਵੀ ਘੱਟ ਆਈ। ਤੋ ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਸਾਰੇ ਆਪਣੇ ਪਬਲਿਕ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਲੋਕਾਂ ਨੂੰ ਵੀ ਸਾਡਾ ਸਾਥ ਦਿਓ ਤੇ ਇਹ ਸਾਨੂੰ ਇਨਸਾਫ ਦਿਵਾਓ।